Kids wear winter collection ਦਾ ਸਟਾਕ ਜੇ ਤੁਸੀਂ ਵੀ ਭਰਨਾ ਹੈ ਆਪਣੀ ਸ਼ਾਪ ਦੇ ਅੰਦਰ, ਤਾਂ ਤੁਸੀਂ ਕਲੈਕਸ਼ਨ ਲੈ ਸਕਦੇ ਹੋ Factory Rate ਦੇ ਅੰਦਰ। ਲੁਧਿਆਣਾ, ਅੰਮ੍ਰਿਤਸਰ, ਜਲੰਧਰ, ਚੰਡੀਗੜ੍ਹ, ਮੋਹਾਲੀ ਤੋਂ ਵੀ ਸਸਤੇ kids wear ਦੇ ਆਰਟੀਕਲ ਲੈ ਕੇ ਆ ਚੁੱਕੇ ਹਾਂ, ਉਹ ਵੀ ਵਿੰਟਰ ਕਲੈਕਸ਼ਨ ਦੇ, ਕਿਉਂਕਿ ਵਿੰਟਰ ਚੱਲ ਰਿਹਾ ਹੈ ਤਾਂ ਵਿੰਟਰ ਵਾਸਤੇ ਵਿੰਟਰ ਆਰਟੀਕਲਸ ਹੀ ਲੈ ਕੇ ਆਵਾਂਗੇ। ਤੇ ਬਹੁਤ ਪਿਆਰੇ ਕਲੈਕਸ਼ਨ ਹੈ ਜਿਹਦੇ ਵਿੱਚ ਕੁਝ ਸੈਲੀਬ੍ਰਿਟੀ ਪੈਟਰਨ ਵਾਲੇ ਆਰਟੀਕਲ ਤੁਹਾਨੂੰ ਦਿਖਾਉਣ ਵਾਲੇ ਹਾਂ। ਜੇ ਤੁਸੀਂ ਵੀ ਪਰਚੇਸਿੰਗ ਕਰਨਾ ਚਾਹੁੰਦੇ ਹੋ Factory Rate ਦੇ ਅੰਦਰ, ਤੁਹਾਨੂੰ ਵੀ ਕਲੈਕਸ਼ਨ ਲੈਣੇ ਆਪਣੀ ਦੁਕਾਨ ਵਾਸਤੇ, ਤੁਸੀਂ ਇਹ ਆਰਟੀਕਲ ਦੇਖ ਸਕਦੇ ਹੋ, ਪਰਚੇਜ਼ ਕਰ ਸਕਦੇ ਹੋ ਘਰੇ ਬੈਠੇ ਵੀ, ਕਿਉਂਕਿ ਵੀਡੀਓ ਕਾਲ ਦੀ ਫੈਸਿਲਿਟੀ ਮਿਲ ਰਹੀ ਹੈ ਤੁਹਾਨੂੰ। ਨਾਲ ਦੀ ਨਾਲ ਕਲੈਕਸ਼ਨ ਇੰਨਾ ਪ੍ਰੀਟੀ ਹੈ ਕਿ ਰੇਂਜ ਤੋਂ ਤੁਸੀਂ ਸੁਣੋਗੇ ਨਾ, ਤੁਸੀਂ ਹੈਰਾਨ ਹੋ ਜਾਓਗੇ, ਤੁਸੀਂ ਇਨਸਟੈਂਟ ਆਰਡਰ ਕਰ ਦੇਣਾ ਹੈ। ਮੇਰੀ ਪੂਰੀ ਗਾਰੰਟੀ ਹੈ, ਤੁਸੀਂ ਇਨਸਟੈਂਟ ਆਰਡਰ ਕਰੋਗੇ ਹੀ ਕਰੋਗੇ। ਤਾਂ ਚਲੋ ਫਿਰ ਸ਼ੁਰੂ ਕਰਦੇ ਹਾਂ ਅੱਜ ਦਾ ਵਿੰਟਰ ਕਲੈਕਸ਼ਨ ਦੇਖਣਾ kids wear ਦਾ। ਸਤਿ ਸ਼੍ਰੀ ਅਕਾਲ ਜੀ, welcome back to our channel. ਕਿਵੇਂ ਹੋ ਤੁਸੀਂ ਸਾਰੇ? ਆਏ ਹੋ ਤੁਸੀਂ ਸਾਰੇ ਵੈਲ ਐਂਡ ਗੁੱਡ, ਵਧੀਆ ਹੋਵੋਗੇ। ਤਾਂ ਚਲੋ ਫਿਰ ਸ਼ੁਰੂ ਕਰਦੇ ਹਾਂ ਅੱਜ ਦੀ ਆਪਣੀ ਵੀਡੀਓ। ਤੇ ਵੀਡੀਓ ਦੇ ਵਿੱਚ ਦਿਖਾਵਾਂਗੇ ਤੁਹਾਨੂੰ ਕੁਝ ਕਲੈਕਸ਼ਨ kids wear ਦੇ, ਉਹ ਵੀ ਵਿੰਟਰ ਆਰਟੀਕਲਸ ਲੈ ਕੇ ਆ ਚੁੱਕੇ ਹਾਂ। ਸਿਆਲ ਚਾਲੂ ਹੈ, ਸਿਆਲ ਬਹੁਤ ਜ਼ਿਆਦਾ ਹੋ ਰਹੀ ਹੈ, ਤਾਂ ਕਰਕੇ ਠੰਡੇ ਦੇ ਕੱਪੜੇ ਲੈ ਕੇ ਆਏ ਆਪਾਂ ਜਵਾਕਾਂ ਦੇ। ਬਹੁਤ ਪਿਆਰੇ ਕਲੈਕਸ਼ਨ ਨੇ, ਤੁਹਾਨੂੰ ਇੱਥੇ ਬੌਰਨ ਬੇਬੀ ਤੋਂ ਲੈ ਕੇ ਚੌਦਾਂ ਇਅਰਸ ਤੱਕ ਦੇ ਜਵਾਕਾਂ ਦੇ ਹਰ ਇੱਕ ਕੱਪੜੇ ਮਿਲਦੇ ਆ। ਬਟ ਅੱਜ ਆਪਾਂ ਸਪੈਸ਼ਲ ਵਿੰਟਰ ਆਰਟੀਕਲਸ ਦੇਖਣ ਵਾਲੇ ਆ। ਜੇ ਤੁਹਾਨੂੰ ਵੀ ਪਰਚੇਸਿੰਗ ਕਰਨੀ ਹੈ, ਤੁਸੀਂ ਕਰ ਸਕਦੇ ਹੋ। ਚਲੋ ਫਿਰ ਵਨ ਬਾय ਵਨ ਆਰਟੀਕਲ ਦੇਖਣਾ ਸ਼ੁਰੂ ਕਰਦੇ ਹਾਂ। ਫਰਸਟ ਆਰਟੀਕਲ ਤੁਸੀਂ ਆਹ ਦੇਖੋ, ਕਿੰਨਾ ਪਿਆਰਾ ਕਲੈਕਸ਼ਨ ਹੈ। ਕਲਰ ਚਾਰਟ ਚੈੱਕ ਕਰ ਸਕਦੇ ਹੋ। ਸਭ ਤੋਂ ਪਹਿਲਾਂ ਤਾਂ ਆਹ ਕੈਪ ਦੇਖੋ ਕਿੰਨੀ ਪਿਆਰੀ ਹੈ ਯਾਰ, ਸੱਚੀ ਬਹੁਤ ਸੋਹਣੀ ਹੈ। ਵੂਲਨ ਆਰਟੀਕਲ ਹੈ ਤੇ ਇਸ ਤਰ੍ਹਾਂ ਦੇ ਆਰਟੀਕਲ ਜਨਰਲੀ ਮੈਂ ਦੇਖਦੀ ਹਾਂ ਟੀਵੀ ਸੀਰੀਅਲ ਦੇ ਅੰਦਰ ਜਵਾਕਾਂ ਨੂੰ ਪਾਏ, ਬਟ ਇਹ ਤੁਹਾਨੂੰ ਇਹ ਤਾਂ ਮਿਲ ਜਾਣਗੇ ਤੇ ਪ੍ਰੀਮੀਅਮ ਕੁਆਲਿਟੀ ਦੇ ਅੰਦਰ ਆਰਟੀਕਲ ਰਹਿਣਾ। ਤੁਸੀਂ ਦੇਖ ਸਕਦੇ ਹੋ, ਬਹੁਤ ਪਿਆਰਾ ਕਲੈਕਸ਼ਨ ਹੈ। ਨਾਲੇ ਜਵਾਕਾਂ ਦੇ ਕੱਪੜੇ ਹੁੰਦੇ ਬੜੇ ਸੋਹਣੇ ਆ। ਤੇ ਇਹ ਰਿਹਾ ਜੀ ਇਹਦਾ ਬਾਟਮ, ਬਾਟਮ ਵੀ ਸੇਮ ਰਹਿਣ ਵਾਲਾ ਹੈ ਜੀ, ਮਤਲਬ ਵੂਲਨ ਦਾ ਹੀ ਬਾਟਮ ਆ ਜਾਊਗਾ। ਤੇ ਇਹਦੇ ਵਿੱਚ ਹੋਰ ਵੀ ਸਾਈਜ਼ਸ ਨੇ। ਇਹ ਹੈ ਜੀ ਆਪਣਾ ਵੀਹ ਨੰਬਰ, ਮਤਲਬ ਸਾਈਜ਼ ਦਿੱਤਾ ਇਹਦਾ ਵੀਹ ਨੰਬਰ ਸਾਈਜ਼ ਦਾ ਆਰਟੀਕਲ ਹੈ। ਚਲੋ ਇੱਕ ਹੋਰ ਦਿਖਾਣੇ ਆ। ਇਹਦੇ ਵਿੱਚ ਇੱਕ ਆਹ ਵਾਲਾ ਕਲਰ ਦੇਖ ਸਕਦੇ ਹੋ, ਦੂਜਾ ਕਲਰ ਇਹ ਬਣ ਕੇ ਆਇਆ। ਇਹਦੇ ਵਿੱਚ ਡਿਜ਼ਾਈਨ ਪੈਟਰਨ ਬਹੁਤ ਪ੍ਰੀਟੀ ਹੈ ਤੇ ਕਲਰ ਇਹ ਵੀ ਬਹੁਤ ਜ਼ਿਆਦਾ ਸੋਹਣਾ ਲੱਗ ਰਿਹਾ ਹੈ। ਸੇਮ ਕਲਰ ਦੀ ਬਾਟਮ ਆ ਜਾਊਗੀ, ਸਾਈਜ਼ਸ ਹੋਰ ਵੀ ਮਿਲ ਜਾਣਗੇ। ਤਾਂ ਇਸ ਤੋਂ ਇਲਾਵਾ ਤੁਹਾਨੂੰ ਦਿਖਾਣੇ ਇੱਕ ਹੋਰ ਆਰਟੀਕਲ, ਆ ਚੈੱਕ ਕਰੋ, ਸਵੈਟ ਸ਼ਰਟ ਦੇ ਅੰਦਰ ਆਰਟੀਕਲ ਆਉਣ ਵਾਲਾ ਹੈ। ਬੈਕ ਸਾਈਡ ਵੀ ਪ੍ਰਿੰਟ ਮਿਲੂਗਾ, ਅੱਗੇ ਵੀ ਤੁਸੀਂ ਦੇਖ ਸਕਦੇ ਹੋ ਪ੍ਰਿੰਟ ਮਿਲਣ ਵਾਲਾ ਹੈ। ਕਾਫੀ ਪਿਆਰਾ ਜਿਹਾ ਪੀਸ ਹੈ। ਨਾਲ ਦੀ ਨਾਲ ਕੋਟਰਾਈਜ਼ ਫੈਬਰਿਕ ਆਉਣ ਵਾਲਾ ਹੈ। ਇਸ ਫੈਬਰਿਕ ਦਾ ਨਾਮ ਹੈ ਜੀ ਕੋਟਰਾਈਜ਼ ਫੈਬਰਿਕ, ਬਹੁਤ ਜ਼ਿਆਦਾ ਟ੍ਰੈਂਡ ਕਰ ਰਿਹਾ ਹੈ ਮਾਰਕੀਟ ਦੇ ਅੰਦਰ ਕੋਟਰਾਈਜ਼ ਫੈਬਰਿਕ। ਤਾਂ ਤੁਸੀਂ ਇਹ ਵਾਲਾ ਆਰਟੀਕਲ ਵੀ ਲੈ ਸਕਦੇ ਹੋ। ਇਹਦੇ ਵਿੱਚ ਜਵਾਕਾਂ ਨੂੰ ਠੰਡ ਨਹੀਂ ਲੱਗਦੀ ਕਿਉਂਕਿ ਇਹ ਪੂਰਾ ਵੂਲਨ ਹੈ। ਕੋਟਰਾਈਜ਼ ਮਤਲਬ ਵੂਲਨ ਹੀ ਆਊਗਾ ਜੀ ਇਹ ਪੂਰਾ। ਤੇ ਨਾਲੇ ਪਾਕਟ ਦੇਖੋ ਤੁਸੀਂ, ਹਾਏ ਕਿੰਨੀ ਪਿਆਰੀ ਪਾਕਟ ਹੈ ਨਾ, ਸੋਹਣਾ ਲੱਗ ਰਿਹਾ ਹੈ ਕਲੈਕਸ਼ਨ। ਜੇ ਤੁਹਾਨੂੰ ਇਹ ਵਾਲਾ ਆਰਟੀਕਲ ਲੈਣਾ, ਤੁਸੀਂ ਆਹ ਵਾਲਾ ਆਰਟੀਕਲ ਲੈ ਸਕਦੇ ਹੋ। ਇੱਕ ਹੋਰ ਆਰਟੀਕਲ ਤੁਹਾਨੂੰ ਦਿਖਾ ਦੇਣਾ, ਇੱਕ ਆਹ ਵਾਲਾ ਆਰਟੀਕਲ ਚੈੱਕ ਕਰੋ, ਜੈਕਟ ਪੈਟਰਨ ਦੇ ਅੰਦਰ ਆਉਣ ਵਾਲਾ ਹੈ ਜੀ ਪੀਸ। ਇਹਦੇ ਥੱਲੇ ਤੁਹਾਨੂੰ ਸਵੈਟਸ਼ਰਟ ਮਿਲ ਜਾਂਦੀ ਹੈ, ਚੈੱਕ ਕਰ ਸਕਦੇ ਹੋ। ਟੀ-ਸ਼ਰਟ ਮਿਲੂਗੀ ਬਟ ਸਵੈਟਸ਼ਰਟ ਪੈਟਰਨ ਦੇ ਅੰਦਰ ਵੂਲਨ ਆਉਣ ਵਾਲੀ ਹੈ ਤੇ ਨਾਲੇ ਜੈਕਟ ਵੀ ਤੁਹਾਨੂੰ ਵੂਲਨ ਮਿਲ ਜਾਂਦੀ ਹੈ। ਇਹਦਾ ਬਾਟਮ ਵੀ ਹੈਗਾ ਸੇਮ ਕਲਰ ਦਾ, ਉਹ ਵੀ ਵੂਲਨ ਦੇ ਅੰਦਰ ਹੀ ਆਉਣ ਵਾਲਾ ਹੈ। ਮਤਲਬ ਇਹ ਪੂਰੇ ਵੂਲਨ ਵਾਲੇ ਸੈੱਟ ਦਿਖਾ ਰਹੀ ਹਾਂ ਮੈਂ ਤੁਹਾਨੂੰ। ਇਸ ਤੋਂ ਇਲਾਵਾ ਜੇ ਤੁਹਾਨੂੰ ਹੁੱਡੀ ਦੇ ਅੰਦਰ ਲੈਣਾ ਹੋਵੇ ਤਾਂ ਫਿਰ ਆਹ ਚੈੱਕ ਕਰੋ, ਇਹ ਹੁੱਡੀ ਪੈਟਰਨ ਦੇ ਅੰਦਰ ਆਰਟੀਕਲ ਹੈ। ਨਾਲੇ ਤੁਹਾਨੂੰ ਪਤਾ ਹੈ ਆਪਣੀ ਰੇਂਜ ਕਿੰਨੇ ਤੋਂ ਸ਼ੁਰੂ ਹੋ ਜਾਂਦੀ ਹੈ? ਆਪਣੀ ਰੇਂਜ ਸ਼ੁਰੂ ਹੋ ਜਾਂਦੀ ਹੈ ਇੱਕ ਸੌ ਉਣਾਸੀ ਦੀ ਸਟਾਰਟਿੰਗ ਪ੍ਰਾਈਸ ਤੋਂ। ਜੀ ਹਾਂ, ਓਨਲੀ ਇੱਕ ਸੌ ਉਣਾਸੀ ਦੀ ਸਟਾਰਟਿੰਗ ਪ੍ਰਾਈਸ ਤੋਂ ਇੱਥੇ ਵੂਲਨ ਕਲੈਕਸ਼ਨ ਸ਼ੁਰੂ ਹੋ ਜਾਂਦਾ ਹੈ। ਬਾਕੀ ਜਵਾਕਾਂ ਦੇ ਕੱਪੜੇ ਤਾਂ ਆਪਣੇ ਛੱਬੀ ਰੁਪਏ ਤੋਂ ਸ਼ੁਰੂ ਹੋ ਜਾਂਦੇ ਆ, ਬਟ ਅੱਜ ਆਪਾਂ ਸਿਰਫ ਵਿੰਟਰ ਦੀ ਗੱਲ ਕਰ ਰਹੇ ਹਾਂ ਤਾਂ ਵਿੰਟਰ ਕਲੈਕਸ਼ਨ ਓਨਲੀ ਇੱਕ ਸੌ ਉਣਾਸੀ ਸਟਾਰਟਿੰਗ ਰਹਿਣ ਵਾਲਾ ਹੈ। ਤੇ ਇਹ ਰਿਹਾ ਜੀ ਇਹਦਾ ਬਾਟਮ, ਬਾਟਮ ਚੈੱਕ ਕਰਾ ਦਿੰਦੇ ਆ ਤੁਹਾਨੂੰ, ਆਹ ਚੈੱਕ ਕਰੋ। ਇਹਦੇ ਵਿੱਚ ਕਲਰ ਆਪਸ਼ਨਸ ਮਿਲ ਜਾਣਗੇ, ਨਾਲੇ ਹੋਰ ਵੀ ਸਾਈਜ਼ਸ ਆਪਣੇ ਕੋਲ ਨੇ।
ਕਲਰ ਚਾਰਟ ਵੀ ਹੈਗਾ, ਸਾਈਜ਼ਸ ਵੀ ਹੈਗੇ, ਪੂਰਾ ਸੈੱਟ ਮਿਲੂਗਾ। ਸੈੱਟ ਰਹਿਣ ਵਾਲਾ ਆਪਣਾ ਤਿੰਨ ਪੀਸਾਂ ਦਾ, ਮਤਲਬ ਤਿੰਨ ਡਿਫਰੈਂਟ ਕਲਰਸ ਆਣਗੇ, ਸਿੰਗਲ ਪੀਸ ਨਹੀਂ ਮਿਲੂਗਾ ਇੱਕ ਵੀ। ਜੇ ਤੁਹਾਨੂੰ ਲੱਗ ਰਿਹਾ ਹੈ ਕਿ ਸਾਨੂੰ ਕੋਈ ਵੀ ਕਲੈਕਸ਼ਨ ਪਸੰਦ ਆ ਰਿਹਾ, ਪਰਚੇਸ ਕਰਨਾ ਹੈ, ਪਰਸਨਲੀ ਲੈਣਾ ਹੈ, ਤਾਂ ਤੁਸੀਂ ਕਾਲ ਨਾ ਕਰਿਓ ਕਿ ਪਰਸਨਲ ਯੂਜ਼ ਵਾਸਤੇ ਨਹੀਂ ਦਿੰਦੇ, ਆਪਾਂ ਸਿਰਫ ਬੀ ਟੂ ਬੀ ਡੀਲ ਕਰਦੇ ਹਾਂ। ਜਾਂ ਫਿਰ ਤੁਹਾਨੂੰ ਬਲਕ 'ਚ ਲੈਣਾ ਹੋਵੇ, ਬਹੁਤ ਜ਼ਿਆਦਾ ਕੁਆਂਟੀਟੀ 'ਚ ਲੈਣਾ ਹੋਵੇ, ਤਾਂ ਤੁਸੀਂ ਪੱਚੀ ਤੀਹ ਹਜ਼ਾਰ ਦਾ ਮਿਨੀਮਮ ਆਰਡਰ ਲਵਾ ਸਕਦੇ ਹੋ, ਜਾਂ ਫਿਰ ਪੰਜਾਹ ਹਜ਼ਾਰ, ਲੱਖ, ਦੋ ਲੱਖ ਦਾ ਫਿਰ ਤੁਸੀਂ ਪਰਚੇਸਿੰਗ ਕਰ ਸਕਦੇ ਹੋ। ਚਲੋ ਇੱਕ ਹੋਰ ਆਰਟੀਕਲ ਦਿਖਾਉਂਦੇ ਹਾਂ। ਆਹ ਦੇਖੋ, ਇਹ ਸਿੰਗਲ ਹੁਡੀ ਆਉਣ ਵਾਲੀ ਹੈ। ਕਲਰ ਚੈੱਕ ਕਰੋ, ਬਲੂ ਕਲਰ ਹੈ, ਨਾਲੇ ਕਲਰ ਪੈਟਰਨ ਬਹੁਤ ਪ੍ਰੀਟੀ ਹੈ। ਬਲੂ ਕਲਰ ਤਾਂ ਉਵੇਂ ਮੁੰਡਿਆਂ ਨੂੰ ਬਹੁਤ ਪਸੰਦ ਹੁੰਦਾ ਹੈ। ਬੈਕ ਸਾਈਡ ਵੀ ਤੁਹਾਨੂੰ ਚੈੱਕ ਕਰਾ ਦੇਣਾ, ਆ ਚੈੱਕ ਕਰੋ, ਬੈਕ ਸਾਈਡ ਵੀ ਤੁਹਾਨੂੰ ਪ੍ਰਿੰਟ ਦੇਖਣ ਨੂੰ ਮਿਲ ਜਾਂਦਾ ਹੈ, ਕਾਫੀ ਪਿਆਰਾ ਜਿਹਾ ਲੱਗ ਰਿਹਾ ਹੈ। ਇਹਦੇ ਵਿੱਚ ਇੱਕ ਹੋਰ ਆਰਟੀਕਲ ਵੀ ਹੈ ਮੇਰੇ ਕੋਲ, ਇੱਕ ਆਹ ਵਾਲਾ ਦੇਖ ਸਕਦੇ ਹੋ। ਯਾਰ ਇੰਨਾ ਵਧੀਆ ਫੈਬਰਿਕ, ਇੰਨਾ ਪ੍ਰੀਮੀਅਮ ਕੁਆਲਿਟੀ ਤੇ ਇੰਨੀ ਘੱਟ ਰੇਂਜ, ਇਹ ਤਾਂ ਮੈਂ ਵੀ ਨਹੀਂ ਸੋਚਿਆ ਸੀਗਾ। ਮੈਂ ਕਿਹਾ ਸੀ ਨਾ ਤੁਹਾਨੂੰ ਲੁਧਿਆਣਾ, ਅੰਮ੍ਰਿਤਸਰ, ਜਲੰਧਰ ਸਾਰਿਆਂ ਨੂੰ ਸਸਤੇ ਕਲੈਕਸ਼ਨ ਪ੍ਰੋਵਾਈਡ ਕਰਾਵਾਂਗੇ। ਤਾਂ ਤੁਸੀਂ ਲੈ ਸਕਦੇ ਹੋ, ਇਸ ਤਰ੍ਹਾਂ ਦੇ ਆਰਟੀਕਲ ਤੁਸੀਂ ਲੈ ਕੇ ਜਾ ਸਕਦੇ ਹੋ ਕਿ ਪੂਰਾ ਕਲੈਕਸ਼ਨ Factory Rate ਮਿਲ ਰਿਹਾ ਹੈ। ਨਾਲੇ ਕੁੜੀਆਂ ਵਾਸਤੇ ਵੀ ਆਪਣੇ ਕੋਲ ਆਰਟੀਕਲਸ ਨੇ, ਜਿਵੇਂ ਕਿ ਆਹ ਦੇਖੋ, ਇਹ ਆਪਾਂ ਸਪੈਸ਼ਲੀ ਕੁੜੀਆਂ ਵਾਸਤੇ ਡਿਜ਼ਾਈਨ ਕਰਾਏ ਨੇ। ਇਸ ਤਰ੍ਹਾਂ ਦੇ ਆਰਟੀਕਲ ਤੁਹਾਨੂੰ ਇੱਥੇ ਮਿਲ ਜਾਣਗੇ। ਫੈਬਰਿਕ ਕੁਆਲਿਟੀ ਪ੍ਰੀਮੀਅਮ ਹਾਂ, ਨਾਲੇ ਸੌਫਟ ਵੂਲਨ ਰਹਿਣ ਵਾਲਾ। ਤੁਸੀਂ ਦੇਖੋਗੇ ਨਾ ਇੰਨਾ ਪਿਆਰਾ ਹੈ, ਜਿਵੇਂ ਉਹ ਹੁੰਦਾ ਹੈ ਨਾ ਰੈਬਿਟ, ਉਸ ਤਰੀਕੇ ਦਾ ਫੀਲ ਆ ਰਿਹਾ ਹੈ। ਸੱਚੀ ਬਹੁਤ ਜ਼ਿਆਦਾ ਸੌਫਟ ਮਟੀਰੀਅਲ ਹੈ। ਨਾਲੇ ਤੁਸੀਂ ਆ ਵੀ ਚੈੱਕ ਕਰੋਗੇ, ਇਹਦੇ ਵਿੱਚ ਤੁਹਾਨੂੰ ਆ ਚੈਨ ਮਿਲ ਜਾਂਦੀ ਹੈ। ਚੈਨ ਵੀ ਦੇ ਕੁਆਲਿਟੀ ਚੈੱਕ ਕਰੋ ਪਹਿਲਾਂ, ਕਿੰਨੀ ਵਧੀਆ ਕੁਆਲਿਟੀ ਦੀ ਚੈਨ ਦਿੱਤੀ ਗਈ ਹੈ, ਮਤਲਬ ਕੁਆਲਿਟੀ ਇੱਕਦਮ ਪ੍ਰੀਮੀਅਮ ਆਉਣ ਵਾਲੀ ਹੈ। ਇਹਦੇ ਵਿੱਚ ਸੇਮ ਕਲਰ ਆ, ਸਾਈਜ਼ਸ ਵੱਖੋ ਵੱਖਰੇ ਨੇ, ਮਤਲਬ ਇਹਦੇ ਵਿੱਚ ਤੁਹਾਨੂੰ ਸਾਈਜ਼ਸ ਮਿਲ ਜਾਣਗੇ ਡਿਫਰੈਂਟ ਡਿਫਰੈਂਟ। ਇਹ ਆਪਣਾ ਤੀਹ, ਬੱਤੀ, ਚੌਂਤੀ, ਤਿੰਨ ਪੀਸ ਦਾ ਸੈੱਟ ਆਊਗਾ, ਤਿੰਨ ਸਾਈਜ਼ਸ ਰਹਿਣ ਵਾਲੇ ਨੇ ਇਹਦੇ ਵਿੱਚ ਸੇਮ ਕਲਰ ਦੇ ਅੰਦਰ। ਇਸ ਤੋਂ ਇਲਾਵਾ ਤੁਹਾਨੂੰ ਹੋਰ ਵੀ ਕਲੈਕਸ਼ਨਸ ਮਿਲ ਜਾਣਗੇ। ਬਾਕੀ ਤੁਸੀਂ ਇੱਥੇ ਦੇਖ ਸਕਦੇ ਹੋ, ਆਪਣੇ ਵੀਡੀਓ ਕਾਲ ਦੀ ਫੈਸਿਲਿਟੀ ਵੀ ਹੈ, ਕਾਲਿੰਗ ਕਰਕੇ ਵੀ ਇੱਥੇ ਕਲੈਕਸ਼ਨ ਪਰਚੇਜ਼ ਹੋ ਰਿਹਾ, ਨਾਲੇ ਆਪਣੇ ਲਾਈਵ ਕਸਟਮਰ ਵੀ ਇੱਥੇ ਬੈਠੇ ਹੋਏ ਨੇ, ਉਹ ਵੀ ਪਰਚੇਸਿੰਗ ਕਰ ਰਹੇ ਨੇ। ਜੇ ਤੁਸੀਂ ਵੀ ਵਿਜ਼ਿਟ ਕਰਨਾ ਹੈ, ਤੁਸੀਂ ਵਿਜ਼ਿਟ ਕਰ ਸਕਦੇ ਹੋ, ਪਰਚੇਸਿੰਗ ਕਰ ਸਕਦੇ ਹੋ, ਕਿਉਂਕਿ ਕਲੈਕਸ਼ਨ ਬਹੁਤ ਸਾਰਾ ਹੈ। ਇਹ ਪੂਰਾ ਦਾ ਪੂਰਾ ਕਲੈਕਸ਼ਨ ਆਪਣਾ kids wear ਦਾ ਰਹਿਣ ਵਾਲਾ ਹੈ। ਬਟ ਇੱਕੋ ਹੀ ਗੱਲ ਆ ਕਿ ਸਿੰਗਲ ਨਹੀਂ ਮਿਲਦਾ, ਹੋਲਸੇਲ ਹੀ ਮਿਲੂਗਾ। ਤੁਸੀਂ ਫੋਰਨ ਕੰਟਰੀ ਤੋਂ ਵੀ ਆਰਡਰ ਲਵਾ ਸਕਦੇ ਹੋ, ਗਲਫ ਕੰਟਰੀ ਦੇ ਅੰਦਰ ਜਾਂ ਫਿਰ ਬਾਕੀ ਕਿਸੇ ਹੋਰ ਕੰਟਰੀ ਤੋਂ ਵੀ ਆਰਡਰ ਲਵਾ ਸਕਦੇ ਹੋ, ਕਿ ਆਪਣਾ ਆਲਰੇਡੀ ਪੈਂਤੀ ਪਲੱਸ ਕੰਟਰੀਜ਼ ਦੇ ਕਲੈਕਸ਼ਨ ਜਾਂਦਾ ਹੈ ਤੇ ਲੋਕੀ ਪਰਚੇਜ਼ ਵੀ ਕਰ ਰਹੇ ਨੇ, ਵਿਜ਼ਿਟ ਕਰ ਰਹੇ ਨੇ, ਤਾਂ ਤੁਸੀਂ ਵੀ ਕਰ ਸਕਦੇ ਹੋ। ਸਾਡੀ ਗੱਡੀ ਲੈਣ ਪਹੁੰਚ ਜੂਗੀ ਤੁਹਾਨੂੰ ਜੇ ਤੁਸੀਂ ਵਿਜ਼ਿਟ ਕਰੋਗੇ, ਤਾਂ ਉਹਦੀ ਟੈਨਸ਼ਨ ਨਾ ਲਿਓ, ਕਿਉਂਕਿ ਆਪਣੇ ਇੱਥੋਂ ਪਿਕਅਪ ਫੈਸਿਲਿਟੀ ਤੁਹਾਨੂੰ ਮਿਲ ਜਾਂਦੀ ਹੈ। ਤਾਂ ਮਿਲਦੇ ਹਾਂ ਤੁਹਾਨੂੰ ਇੱਕ ਹੋਰ ਨਵੀਂ ਵੀਡੀਓ ਦੇ ਅੰਦਰ ਕੁਝ ਨਵੇਂ ਆਰਟੀਕਲਸ ਦੇ ਨਾਲ। ਧਿਆਨ ਰੱਖਿਓ, ਆਪਣੇ ਵਿੰਟਰ ਕਲੈਕਸ਼ਨ ਪਰਚੇਸ ਕਰਨ ਵਾਸਤੇ ਕੰਟੈਕਟ ਜ਼ਰੂਰ ਕਰ ਲਿਓ। Ajmera Fashion ਦੀ ਟੀਮ ਨੂੰ ਨੰਬਰ ਮੈਂਸ਼ਨ ਕੀਤਾ ਹੋਇਆ ਹੀ ਹੈ। ਜੇ ਤੁਹਾਨੂੰ ਕੁਝ ਹੋਰ ਆਰਟੀਕਲ ਦੇਖਣੇ ਤਾਂ ਫਿਰ ਤੁਸੀਂ ਮੈਨੂੰ ਕਮੈਂਟ ਕਰ ਸਕਦੇ ਹੋ ਕਿ ਸਾਨੂੰ ਇਹ ਵਾਲੇ ਆਰਟੀਕਲ ਦੇਖਣਾ ਹੈ, ਜਾਂ ਫਿਰ ਤੁਸੀਂ ਮੈਨੂੰ ਡੀਐਮ ਕਰ ਸਕਦੇ ਹੋ ਮੇਰੀ ਇੰਸਟਾ ਆਈਡੀ ਤੇ। ਇੰਸਟਾ ਆਈਡੀ ਮੈਂਸ਼ਨ ਕਰ ਦਾਂਗੀ ਥੱਲੇ, ਤੁਸੀਂ ਜਾ ਕੇ ਉੱਥੇ ਵੀ ਮੈਸੇਜ ਕਰ ਸਕਦੇ ਹੋ, ਮੈਨੂੰ ਉੱਥੇ ਫੋਲੋ ਕਰ ਸਕਦੇ ਹੋ। ਉੱਥੇ ਵੀ ਮੈਂ ਤੁਹਾਨੂੰ ਬਹੁਤ ਸਾਰੇ ਕਲੈਕਸ਼ਨ ਦਿਖਾਉਂਦੀ ਹਾਂ, ਤੁਹਾਨੂੰ ਰਿਪਲਾਈ ਕਰਦੀ ਹਾਂ, ਮੈਸੇਜਸ ਦੇ ਰਿਪਲਾਈ ਕਰਦੀ ਹਾਂ, ਕਮੈਂਟਸ ਦੇ ਰਿਪਲਾਈ ਕਰਦੀ ਹਾਂ, ਤੁਸੀਂ ਉੱਥੇ ਵੀ ਮੈਨੂੰ ਮਿਲ ਸਕਦੇ ਹੋ। ਤਾਂ ਮਿਲਦੇ ਹਾਂ ਤੁਹਾਨੂੰ ਨਵੀਂ ਵੀਡੀਓ ਦੇ ਅੰਦਰ ਕੁਝ ਨਵੇਂ ਆਰਟੀਕਲਸ ਦੇ ਨਾਲ। ਧਿਆਨ ਰੱਖਿਓ ਆਪਣਾ। ਵੀਡੀਓ ਚੰਗੀ ਲੱਗੀ ਹੋਵੇ ਲਾਈਕ ਸ਼ੇਅਰ ਕਰ ਲਿਓ। ਜੇਕਰ ਤੁਸੀਂ ਨਵੇਂ ਹੋ ਸਾਡੇ YouTube channel ਤੇ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਬੈਲ ਆਈਕਨ ਜ਼ਰੂਰ ਪ੍ਰੈਸ ਕਰ ਲਿਓ, ਕਿਉਂਕਿ ਉਹਦੇ ਕਰਕੇ ਤੁਹਾਨੂੰ ਸਾਡੇ ਨਵੇਂ-ਨਵੇਂ ਕਲੈਕਸ਼ਨ ਜਦੋਂ ਵੀਡੀਓਜ਼ ਆਣਗੀਆਂ, ਸਭ ਤੋਂ ਪਹਿਲਾਂ ਤੁਹਾਨੂੰ ਨੋਟੀਫਿਕੇਸ਼ਨ ਮਿਲੂਗਾ ਤੇ ਸਭ ਤੋਂ ਪਹਿਲਾਂ ਤੁਸੀਂ ਨਵੇਂ ਆਰਟੀਕਲ ਪਰਚੇਜ਼ ਕਰ ਸਕੋਗੇ। ਬਾਏ ਬਾਏ, ਧੰਨਵਾਦ।